ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਹੈ ਨੂਰ। ਸੋ ਅੱਜ ਆਪਾਂ ਨੂਰ ਦਾ ਬਲੌਗ ਬਣਾਉਣ ਲੱਗੇ ਹਾਂ ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅਸੀਂ ਕਰਨ ਲੱਗੇ ਹਾਂ ਪੜ੍ਹਾਈ ਤੇ ਸ਼ੁਰੂ ਕਰਦੇ ਹਾਂ, ਨੂਰ ਨਾਲ ਗੱਲਬਾਤ ਕਰਦੇ ਹਾਂ। ਹਾਈ ਨੂਰੀ।
ਹਾਈ।
ਕੀ ਪੜ੍ਹਨ ਲੱਗੇ ਹੋ?
ਮੈਂ ਤਾਂ ਦ ਗ੍ਰੀਡੀ ਡੌਗ ਸਟੋਰੀ।
ਅੱਛਾ, ਦਾ ਗਰੀਡੀ ਡੌਗ ਸਟੋਰੀ। ਬਹੁਤ ਜਣੇ ਸੁਣੀ ਹੈ ਕਹਾਣੀ ਹੈ ਨਾ, ਲਾਲਚੀ ਕੁੱਤਾ। ਪੰਜਾਬੀ 'ਚ ਪੜ੍ਹਦੇ ਹੁੰਦੇ ਸੀ। ਚਲ ਨੂਰ ਸਾਡੀ ਅੰਗਰੇਜ਼ੀ 'ਚ ਪੜ੍ਹੂਗੀ, ਹੈ ਨਾ। ਨੂਰ ਦੀਆਂ ਮੈਡਮ ਨੇ ਪਹਿਲੀਆਂ ਪੰਜ ਲਾਈਨ ਟੈਸਟ ਲੈ ਲਿਆ ਸੀਗਾ ਤੇ ਕੱਲ੍ਹ ਨੂੰ ਆਪਾਂ ਇਹਦਾ ਪੰਜ ਲਾਈਨਾਂ ਦਾ ਟੈਸਟ ਵਾ। ਸੋ ਆਪਾਂ ਇਹਨੂੰ ਰੀਡ ਕਰਵਾਉਂਦੇ ਹਾਂ। ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਪੜ੍ਹਨ ਦੇ ਵਿੱਚ। ਸੋ ਨੂਰੀ, ਮੇਰੇ ਪਿੱਛੇ ਪਿੱਛੇ ਬੋਲਣਾ, ਠੀਕ ਆ? ਤੇ ਆਪਾਂ ਲੱਗੇ ਹਾਂ ਸਟਾਰਟ ਕਰਨ ਤੇ ਸ਼ੁਰੂ ਕਰਦੇ ਹਾਂ। Once upon a time.
Once upon a time.
There was a dog.
There was a dog.
He was very hungry.
He was very hungry.
He got a piece of meat.
He got a piece of meat.
He reached at a stream.
He
Reached
reached at a
stream.
Stream.
ਇਹ ਰੀਚਡ ਨਹੀਂ ਹੈਗਾ, ਇਹ ਰੀਚਡ, ਠੀਕ ਆ। He saw his reflection in the stream.
He saw his reflection In the stream.
ਮਤਲਬ ਕੀ ਹੋਇਆ ਕਿ ਇੱਕ ਵਾਰ ਦੀ ਗੱਲ ਹੈ, ਇੱਕ ਕੁੱਤਾ ਸੀ, ਉਹ ਬਹੁਤ ਭੁੱਖਾ ਸੀ। ਉਹਨੂੰ ਇੱਕ ਜਿਹੜਾ ਪੀਸ ਸੀਗਾ ਮੀਟ ਦਾ ਮਿਲ ਗਿਆ ਤੇ ਫਿਰ ਉਹ ਇੱਕ ਨਦੀ ਕਹਿ ਲਓ, ਨਹਿਰ ਕਹਿ ਲਓ, ਉਹਦੇ ਉੱਥੇ ਪਹੁੰਚ ਗਿਆ। ਉਹਨੇ ਆਪਣਾ ਪਾਣੀ 'ਚ ਪਰਛਾਵਾਂ ਦੇਖਿਆ। ਰਿਫਲੈਕਸ਼ਨ ਹੁੰਦਾ ਪਰਛਾਵਾਂ, ਕਿਉਂਕਿ ਪਾਣੀ 'ਚ ਅਕਸਰ ਕੀ ਹੁੰਦਾ, ਜੋ ਚੀਜ਼ ਬਾਹਰ ਦਿਖਦੀ ਆ, ਉਹੀ ਪਾਣੀ ਵਿੱਚ ਉਹਦਾ ਪਰਛਾਵਾਂ ਦਿਸਦਾ ਵਾ, ਹੈ ਨਾ।
Okay.
He thought.
He thought.
ਮਤਲਬ ਉਹਨੇ ਸੋਚਿਆ। He thought another dog. Another dog ਦਾ ਮਤਲਬ ਹੁੰਦਾ ਹੋਰ ਡੌਗ, ਕਿਉਂਕਿ ਉਹਦਾ ਆਪਣਾ ਰਿਫਲੈਕਸ਼ਨ ਪਾਣੀ ਦੇ ਵਿੱਚ ਸੀ ਤਾਂ ਉਹਨੂੰ ਲੱਗਿਆ ਵੀ ਕੋਈ ਹੋਰ ਡੌਗ ਆ। He thought another dog with a
He thought another dog with a
piece of meat.
Piece of meat.
ਉਹਨੂੰ ਲੱਗਿਆ ਵੀ ਉੱਥੇ ਇੱਕ ਹੋਰ ਡੌਗ ਆ ਤੇ ਉਹਦੇ ਮੂੰਹ ਵਿੱਚ ਵੀ ਇੱਕ ਪੀਸ ਆ। He wanted to get it.
He want
to get it.
In.
ਮਤਲਬ ਉਹ ਚਾਹੁੰਦਾ ਸੀ ਵੀ ਉਹ ਵੀ ਇਹ ਜਿਹੜਾ ਪੀਸ ਆ, ਉਹਨੂੰ ਖਾ ਜਾਵੇ। He opened his mouth. He his mouth.
He opened his Mouth.
ਮਤਲਬ ਉਹਨੇ ਆਪਣਾ ਮੂੰਹ ਖੋਲ੍ਹਿਆ। He lost his
He lost his
own piece of meat.
Own piece of meat.
ਮਤਲਬ ਜਦੋਂ ਉਹਨੇ ਆਪਣਾ ਮੂੰਹ ਖੋਲ੍ਹਿਆ ਤਾਂ ਜਿਹੜਾ ਉਹਦਾ ਆਪਣਾ ਮੂੰਹ 'ਚ ਪਾਇਆ ਹੋਇਆ ਟੁਕੜਾ ਸੀ, ਉਹ ਵੀ ਨੀਚੇ ਗਿਰ ਗਿਆ। ਮਤਲਬ ਉਹਨੇ ਆਪਣਾ ਹਿੱਸੇ ਦਾ ਜਿਹੜਾ ਪੀਸ ਸੀ, ਉਹ ਵੀ ਗਵਾ ਲਿਆ। ਮੋਰਲ ਕੀ ਆ? ਗਰੀਡ curse.
Is Curse.
ਕਹਿੰਦੇ ਜਿਹੜਾ ਲਾਲਚ ਆ, ਉਹ ਇੱਕ ਬੁਰੀ ਬਲਾ ਹੈ, ਇੱਕ ਸ਼ਰਾਪ ਆ, ਠੀਕ ਆ। ਤੇ ਵਧੀਆ ਵਧੀਆ ਟੈਸਟ ਕਰਕੇ ਆਉਣਾ, ਠੀਕ ਆ।
Okay.